ਢਾਂਚਾ ਢੂੰਚਾ ਮੈਂਹ ਦਾ ਮੇਰਾ ਭਰਾ ਇੱਕ ਵਾਰੀ ਤਸੱਲੀ ਨਾਲ ਚੈੱਕ ਕਰ ਲਓ। ਆਹ ਦੇਖੋ, ਆਹ ਕਰੋ ਚੈੱਕ, ਠੀਕ ਆ। ਸੋ ਬਾਕੀ ਉੱਤੋਂ ਵੀ ਕਰਮਾਂ ਵਾਲੀ ਦੀ ਚੰਗੀ ਸੇਵਾ ਕੀਤੀ ਹੈ, ਜਿਵੇਂ ਪਹਿਲਾਂ ਵੀ ਆਪਾਂ ਕਿਹਾ ਵੀ ਮੰਜਾ ਹੀ ਡਹਿੰਦਾ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੂਹ ਪਹੁੰਚੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਆ ਬੂਹ। ਮਨਦੀਪ ਸਿੰਘ ਉਹਨਾਂ ਦੇ ਕੋਲ ਆਏ ਆ, ਵੀਰ ਬਲਦੇਵ ਸਿੰਘ ਉਹਨਾਂ ਦੇ ਕੋਲ। ਦੋਸਤੋ, ਪਸ਼ੂ ਵਪਾਰ ਦਾ ਵੀਰ ਹੋਣੀ ਕਿੱਤਾ ਕਰਦੇ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ ਇਸ ਪਿੰਡੋਂ, ਵੀਰ ਮਨਦੀਪ ਸਿੰਘ ਉਹਨਾਂ ਦੇ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਦੋ ਨਗ ਹੋਣਗੇ, ਦੋਨੋਂ ਮੱਝਾਂ ਝੋਟੀਆਂ ਗੱਭਣ ਆ। ਸੋ ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਬਿਲਕੁਲ ਸਤਲੁਜ ਦਰਿਆ ਜਦੋਂ ਪਾਰ ਕਰਦੇ ਆ ਆਪਾਂ ਹਰੀਕਾ ਪੱਤਣ, ਤੇ ਬਿਲਕੁਲ ਇਸੇ ਬਾਈਪਾਸ ਤੇ ਇੱਕ ਸੜਕ ਜਿਹੜੀ ਆ ਬਿਲਕੁਲ ਲਹਿੰਦੇ ਪਾਸੇ ਵੱਲ ਨੂੰ ਆ, ਇਸੇ ਸੜਕ ਦੇ ਉੱਪਰ ਹੀ ਪਿੰਡ ਹੈਗਾ ਬੂਹ, ਠੀਕ ਆ ਜੀ। ਸੋ ਸਾਰੇ ਭਰਾ ਜਾਣਦੇ ਆ ਜਿਹੜੇ ਆਪਣੇ ਮਾਝੇ ਨੂੰ ਬਿਲੋਂਗ ਕਰਦੇ ਆ, ਲਾਗੇ ਬੰਨੇ ਵਾਲੇ ਆ ਹਰੀਕੇ ਪੱਤਣ ਦੇ। ਸੋ ਕਰਤੋਵਾਲ ਪਿੰਡ ਇੱਕ ਪਾਸੇ ਇਧਰ ਅੱਗੇ ਰਹਿ ਜਾਂਦਾ, ਜਿਉਣੇ ਕੇ ਪਿੰਡ ਅੱਗੇ ਆ ਇਧਰਲੀ ਸਾਈਡ। ਤੇ ਆਓ ਕਰਦੇ ਆ ਪੂਰੀ ਗੱਲਬਾਤ। ਅੱਜ ਤਰੀਕ 28 ਅਗਸਤ, ਸਮਾਂ ਕੋਈ ਮਾਰਨਿੰਗ ਦੇ 9 ਵਜੇ ਦਾ। ਸਭ ਤੋਂ ਪਹਿਲਾਂ ਮਨਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਭਾਜੀ ਠੀਕ ਠਾਕ?
ਵਧੀਆ ਵੀਰ ਜੀ।
ਬੜੇ ਵਧੀਆ। ਬਲਦੇਵ ਸਿੰਘ ਕੀ ਹਾਲ ਨੇ?
88 ਆ ਲਓ ਜੀ, ਲਓ।
ਆ ਜਾ ਕੋਲ। ਤੇ ਬਹੁਤ ਮਲਿਆ ਮੱਝਾਂ ਨੂੰ ਕੱਲ ਦਾ, ਮੈਂ ਨਾ ਫਿਰ ਹੁਣ ਤਸੱਲੀ ਨਾਲ ਹੀ ਵਿਖਾਈਏ।
ਹਾਂਜੀ ਹਾਂਜੀ ਹਾਂਜੀ
ਹਾਂ ਬਿਲਕੁਲ।
ਹੋਰ ਬਲਦੇਵ ਸਿੰਘ ਠੀਕ ਠਾਕ?
ਹਾਂਜੀ
ਵਧੀਆ ਜੀ, ਵਧੀਆ।
ਚਲੋ
Rajsandhu Farm ਵੇਖਣ ਵਾਲੇ ਸਾਰੇ ਵੀਰਾਂ ਨੂੰ ਵੀ ਫੋਲੋ ਕਰੋ, ਨਾਲੇ ਲਾਈਕ ਕਰੋ, ਕਮੈਂਟ ਕਰੋ।
ਹਾਂ ਹਾਂ ਹਾਂ, ਵੀ ਚੰਗੇ ਚੰਗੇ ਸੋਹਣੇ ਸੋਹਣੇ ਕਮੈਂਟ ਕਰੋ।
ਆਹੋ, ਸੋਹਣੇ ਸੋਹਣੇ।
ਲੈ ਵੀ ਬਲਦੇਵ ਸਿੰਘ ਤੇ ਮਨਦੀਪ, ਮਾਲ ਇਸੇ ਤਰ੍ਹਾਂ ਹੀ ਆਪਣੇ ਕੋਲ ਰੂਟੀਨ ਦੇ ਵਿੱਚ ਹੀ ਆਉਂਦਾ ਰਹਿੰਦਾ।
ਹਾਂਜੀ ਵੀਰ ਜੀ।
ਠੀਕ ਹੈ ਭਰਾ। ਤੇ ਤਕਰੀਬਨ ਵਿੱਚੋਂ ਗੈਪ ਪੈ ਗਿਆ, ਬਾਕੀ ਇੱਕ ਦੋ ਮੈਨੂੰ ਲੱਗਦਾ ਵੀ ਉਹ ਗੱਲਬਾਤ ਹੈ ਵੀ ਦੋ ਕੁ ਤਿੰਨ ਨਗ ਜੁੜਦੇ ਆ, ਵਿੱਚੋਂ ਇੱਕ ਦੋ ਵਿਕ ਜਾਂਦੇ ਆ, ਇੱਕ ਦੀ ਫੇਰ ਸੋਚ ਲੈਂਦੇ ਆ ਵੀ ਕੀ ਪਾਉਣੀ ਹੈ, ਫਿਰ ਦੋ ਨਗ ਹੋਣਗੇ ਜੋੜੀ ਤੇ ਪਾਈਏ।
ਹਾਂਜੀ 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 ਵੀਰ ਜੀ, ਡੰਗਰ ਆਏ ਗਏ ਰਹਿੰਦੇ ਆਪਣੇ।
ਠੀਕ ਹੈ, ਇਸੇ ਤਰ੍ਹਾਂ ਹੀ ਹੈ ਕੰਮ। ਹਾਂ, ਆਏ ਗਏ ਰਹਿੰਦੇ ਆ। ਅੱਜ ਦੋਸਤੋ ਜਿਹੜੇ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ, ਦੋਵੇਂ ਮੱਝਾਂ ਝੋਟੀਆਂ ਨੇ, ਫੁੱਲ ਭਾਰੇ ਢਾਂਚੇ ਆ, ਸੋਹਣੀ ਬਾਡੀ ਸਟਰਕਚਰ ਆ। ਸਮਾਂ ਆਪਾਂ ਇਹਨਾਂ ਤੋਂ ਪੁੱਛ ਲਵਾਂਗੇ ਕਿੰਨਾ ਕਿੰਨਾ ਟਾਈਮ ਬਾਕੀ ਆ ਇਹਨਾਂ ਪਸ਼ੂਆਂ ਦਾ ਸੂਣ ਦਾ। ਇੱਕ ਸ਼ੁਰੂਆਤ ਆਪਾਂ ਕਰਾਂਗੇ, ਇੱਕ ਬਹੁਤ ਵਧੀਆ ਚੰਗੀ ਮਿੱਠੀ ਮੱਝ ਤੁਹਾਨੂੰ ਦਿਖਾਵਾਂਗੇ। ਸੋ ਬਗੈਰ ਸੰਗਲ ਤੇ ਬਗੈਰ ਕਿਸੇ ਰੱਸੇ ਤੋਂ ਬੇਸ਼ੱਕ ਇਸੇ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਖੜੀ ਆ, ਨਹੀਂ ਤੇ ਕਈ ਵਾਰ ਬੰਦੇ ਆਪਣਾ ਮਨਦੀਪ ਭਾਈ ਪਸ਼ੂ ਕਾਹਲੇ ਪੈ ਜਾਂਦੇ ਆ।
ਹਾਂਜੀ ਹਾਂਜੀ।
ਨਹੀਂ ਨਹੀਂ ਵੀਰ ਜੀ, ਬਹੁਤ ਠੰਡੀ ਧੀਰੀ ਮੱਝ ਆ ਜੀ।
ਹੈ ਠੰਡੀ ਮਿੱਠੀ ਬਹੁਤ ਆ।
ਹਾਂਜੀ।
ਜਸ਼ਨ ਇੱਕ ਵਾਰੀ ਪੂਰਾ ਤਸੱਲੀ ਨਾਲ ਦਿਖਾ ਦੇ ਲਾਗਿਓ ਢਾਂਚਾ ਢੂੰਚਾ ਮੈਂਹ ਦਾ ਮੇਰਾ ਭਰਾ ਇੱਕ ਵਾਰੀ ਤਸੱਲੀ ਨਾਲ ਚੈੱਕ ਕਰ ਲਓ। ਚੰਗੀ ਪਲੀ ਪਲੀਤੀ ਆ, ਫੁੱਲ ਵਜਨ ਲੋਡ ਦੇ ਵਿੱਚ ਆ, ਦੋ ਮੱਝਾਂ ਨੂੰ ਵਿੱਚ ਪਾਉਂਦੀ ਆ। ਹਾਈਟ ਮੀਡੀਅਮ ਦੇ ਵਿੱਚ ਆ, ਬੇਸ਼ੱਕ ਓਨਾ ਹੀ ਜ਼ਿਆਦਾ ਕਰਮ ਵਾਲੀ ਨੂੰ ਢਾਂਚਾ ਲੱਗਾ, ਓਨਾ ਹੀ ਜ਼ਿਆਦਾ ਪਿੱਠ ਪੁੜਾ ਲੱਗਾ। ਇਹ ਮਨਦੀਪ ਵੀਰੇ ਪੂਰਾ ਵੇਰਵਾ ਇਹਦਾ ਸਾਂਝਾ ਕਰਦੇ, ਇਹ ਸੂਆ ਕਿੰਨਵਾਂ ਸੂਣ ਵਾਲੀ ਆ?
ਸੰਧੂ ਸਾਹਿਬ ਨੇ ਤੀਜਾ ਸੂਆ ਸੂਣਾ ਜੇ, 3-4 ਦਿਨ ਦੀ ਸਿਰਫ ਕੱਚੀ ਜੇ, ਤੇ ਦੁੱਧ ਦੀ ਆਪਾਂ ਨੂੰ ਗਾਰੰਟੀ ਦਿੱਤੀ ਅਗਲਿਆਂ 14-15 ਕਿਲੋ ਦੀ।
ਠੀਕ ਹੈ ਜੀ। 14-15 ਕਿਲੋ, ਠੀਕ ਹੈ।
ਹਾਂਜੀ, ਢਾਂਚਾ ਵੇਖ ਲਓ, ਤੁਹਾਨੂੰ ਪਤਾ ਲੱਗਣ ਹੀ ਰਿਹਾ ਚੱਡੇ ਲੇਵੇ ਤੋਂ ਜੱਜਮੈਂਟ ਹੁੰਦਾ।
ਹਾਂ ਮਨਦੀਪ ਭਾਈ, ਆ ਦੂਜੇ ਬਲਦੇਵ ਇਧਰੋਂ ਐ ਨੂੰ ਵੀਰੇ ਕਰਦੀ ਮਾੜਾ ਜਿਹਾ, ਬੈਕ ਸਾਈਡ ਤੋਂ ਥੋੜਾ ਜਿਹਾ ਐ ਨੂੰ ਕਰ ਦਿਓ, ਸਿੱਧੀ ਜੀ ਦਿਖਾ ਦਈਏ ਕਰਕੇ। ਫੁੱਲ ਹੀ ਵਜਨ ਲੋਡ ਆ।
ਬਾਕੀ ਭੈਣ ਭਰਾ ਸਾਰੇ ਕਾਰੀਗਰ ਆ, ਜੱਜਮੈਂਟ ਕਰ ਸਕਦੇ ਆ।
ਆਹ ਦੇਖੋ ਜੀ, ਆਹ ਦੇਖੋ, ਅੱਗੋਂ ਹਾਂ ਫੜ ਕੇ ਤੋਰ ਕੇ ਦਿਖਾ ਦੇ ਤਸੱਲੀ ਦੇ ਨਾਲ ਵੀਰ। ਲਓ ਵੀ ਕਰੋ ਚੈੱਕ, ਬਹੁਤ ਖੂਬਸੂਰਤ ਪਿੱਠ ਪੁੜਾ, ਫੁੱਲ ਵਜਨ ਲੋਡ ਆ, ਭਾਰਾ ਸਰੀਰਕ ਢਾਂਚਾ ਕਰਮਾਂ ਵਾਲੀ ਦਾ। ਤੇ 15 14 15 14 ਲੀਟਰ ਦੇ ਮਨਦੀਪ ਆਂਦਾ ਵੀ ਆਪਾਂ ਨੂੰ ਤਸੱਲੀ ਤੇ ਆਈ ਆ। ਬਾਕੀ ਮੇਰਾ ਭਰਾ ਆਪ ਤੁਸੀਂ ਨਿਗਾਹ ਦੇ ਵਿੱਚੋਂ ਕੱਢ ਲਓ। ਸੋ ਮੱਝ ਜਿੱਡੇ ਢਾਂਚੇ ਦੇ ਵਿੱਚ ਇਹਨੂੰ ਦੁੱਧ ਚਵਾਉਣਾ ਵੀ ਚਾਹੀਦਾ ਇੰਨਾ, ਠੀਕ ਆ। ਚੰਗੀ ਰਾਜੀ ਆ, ਪਲੀ ਪਲੀਤੀ ਪੂਰੀ ਆ, ਪਲੀ ਸਭੀ ਪੂਰੀ ਆ। ਇੱਕ ਵਾਰੀ ਹਾਂ ਫਰੰਟ ਤੋਂ ਵੀ ਦਿਖਾ ਦਿਓ ਫੇਸ ਕੁਆਲਿਟੀ ਵੀ ਤੋਰ ਕੇ। ਆਹ ਦੇਖੋ ਜੀ।
ਵੀਰ ਜੀ, ਜਿੰਨੀ ਜੰਮੀ ਪਲੀ ਇਹਨੂੰ ਦੁੱਧ ਕੀ ਜਾਂਦਾ ਇੰਨਾ।
ਬਿਲਕੁਲ ਜੀ ਬਿਲਕੁਲ। ਲੈ ਵੀ ਇੱਕ ਵਾਰੀ ਹੋਰ ਮੋੜ ਦੇ ਭਰਾ ਇਹਨੂੰ।
ਲਓ ਜੀ, ਭਾਵੇਂ ਇਦਾਂ ਹੀ ਰੱਸੀ
ਛੱਡ ਦੋ, ਕੋਈ ਚੱਕਰ ਨਹੀਂ ਕੀ, ਇਹਨੂੰ ਪਰਵਾਹ ਹੀ ਨਹੀਂ ਪਾ।
ਹਾਂ, ਮੈਂ ਪਹਿਲਾਂ ਜ਼ਿਕਰ ਕੀਤਾ, ਬਗੈਰ ਸੰਗਲ ਬਗੈਰ ਰੱਸੇ ਤੋਂ ਕਰਮਾਂ ਵਾਲੀ ਖੜੀ ਆ, ਜਿੱਦਾਂ ਮਰਜ਼ੀ ਕਿੱਲੇ ਤੋਂ ਖੋਲ ਕੇ ਭਾਵੇਂ ਖਿਲਾਰਦੀ ਉੱਥੇ ਖੜੀ ਰਹਿੰਦੀ।
ਜਿੱਥੇ ਮਰਜ਼ੀ ਖੜ ਦੋ, ਖੜੀ ਕਰ ਦੋ, ਉੱਥੇ ਖੜੋ ਜਾਂਦੀ।
ਹਾਂ, ਆਹ ਦੇਖੋ।
ਡੱਕ ਦੇ ਜਾ ਕੇ ਭਾਈ। ਬਹੁਤ ਠੰਡੀ ਧੀਰੀ ਆ ਜੀ, ਕਰਮਾਂ ਵਾਲੀ ਕਿਤੇ ਹਿਲਦੀ ਨਹੀਂ ਇੰਨੀਆਂ ਧੀਰੀਆਂ ਦੇ।
ਲੈ ਇੱਕ ਆਪਾਂ ਲੰਮਾ ਵੀਰੇ ਫਿਰ ਮਾੜਾ ਤੋੜ ਲਿਆ ਜੀ ਜਿਹੜਾ ਕਢਾ ਦਿਓ।
ਜੱਗੇ ਇਹਨੂੰ ਲੰਮੀ ਕਰ।
ਆਹ ਦੇਖੋ ਜੀ, ਅਜੇ ਮਨਦੀਪ ਲੈ ਜੂ ਦਿਨ 5-4 ਅਜੇ ਕੱਢ ਦੂਗੀ।
ਲੈ ਜੂ ਲੈ ਜੂ, ਜਿੰਨੇ ਵੀ ਦਿਨ ਲੈ ਗਈ ਸੰਧੂ ਸਾਹਿਬ ਇਹਨੇ ਬਾਨਾ ਹੀ ਜੇ ਥੱਲਿਓ।
ਹਾਂ ਬਸ ਬਸ।
ਭਾਈ ਪਈ ਹੈ।
ਲਓ ਵੀ ਮੰਜਾ ਡੈਂਦਾ, ਬਾਕੀ ਨਾਰਮਲ ਦਰਮਿਆਨੀ ਭਲੂਣ ਭਲ ਹੈਗੀ ਇੱਧਰ।
ਉਹਦਾ ਕਰਕੇ ਥੋੜਾ ਜਿਹਾ ਜਿਵੇਂ ਆਪਾਂ ਨੂੰ ਲੱਗਦਾ ਵੀ ਲੇਵੇ ਚ ਹੈ, ਪਰ ਭਾਲਤਾ ਕਰਨੀ ਹੈ ਜੀ।
ਠੀਕ ਆ ਜੀ, ਆ ਕਰੋ ਚੈੱਕ, ਠੀਕ ਆ। ਸੋ ਬਾਕੀ ਉੱਤੋਂ ਵੀ ਕਰਮਾਂ ਵਾਲੀ ਦੀ ਚੰਗੀ ਸੇਵਾ ਕੀਤੀ ਹੈ, ਜਿਵੇਂ ਪਹਿਲਾਂ ਵੀ ਆਪਾਂ ਕਿਹਾ ਵੀ ਮੰਜਾ ਹੀ ਡਹਿੰਦਾ, ਪੂਰੀ ਰਾਜੀ ਆ, ਪੂਰਾ ਵਜਨ ਲੋਡ ਆ, ਠੀਕ ਆ।
ਏਡੀ ਮੱਝ ਨੂੰ ਦੁੱਧ ਕੀ ਆਂਦਾ ਸੰਧੂ ਸਾਹਿਬ,
ਆ ਮਾਰੋ ਝਾਤ, ਠੀਕ ਆ ਜੀ। ਸੋ ਪੂਰਾ ਮਨ ਖੁਸ਼ ਕਰਦੀ ਹੈ, ਠੀਕ ਆ ਜੀ, ਰੂਹ ਖੁਸ਼ ਕਰੂਗੀ ਜਿਹੜਾ ਵੀ ਸੱਜਣ ਕੋਈ ਚਲੋ ਲੈ ਕੇ ਜਾਂਦਾ। ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਈਏ।
ਬਹੁਤ ਠੰਡੀ ਆ ਜੀ ਮੱਝ, ਹਿੱਲਣ ਵਾਲੇ ਤੇ ਗੱਲ ਹੀ ਨਹੀਂ ਤੇ।
ਆਹ ਦੇਖੋ,
ਰੱਖ ਲੈ ਜੱਗੇ,
ਆਹ ਦੇਖੋ ਜੀ। ਸੋ ਥਣਾਂ ਦੀ ਸਫਾਈ ਵੰਡ ਵਿਰਲ ਆ ਤੁਹਾਡੇ ਸਾਹਮਣੇ ਆ, ਠੀਕ ਆ। ਸੋ ਠੰਡੀ ਮਿੱਠੀ ਕਰਮਾਂ ਵਾਲੀ ਬਹੁਤ ਆ, ਜਿੱਦਾਂ ਮਰਜ਼ੀ ਆ ਕਰੋ ਚੈੱਕ, ਠੀਕ ਆ ਜੀ।
ਬਹੁਤ ਜ਼ਿਆਦੀ, ਭਾਵੇਂ ਰੱਸਾ ਵੀ ਛੱਡ ਦੋ, ਇੱਕ ਹਿਲਦੀ ਨਹੀਂ ਜੀ।
ਸੋ ਬਹੁਤ ਖੂਬਸੂਰਤ ਢਾਂਚਾ, ਚੰਗਾ ਸਿੰਗ ਆ, ਬਿਲਕੁਲ ਛੋਟਾ ਗੋਲ ਸਿੰਗ ਆ, ਠੀਕ ਆ। ਆ ਲੈ ਚੱਲੀ ਗਈ ਜੀ। ਲਓ ਵੀ ਠੀਕ ਆ ਜੀ। ਸੋ ਧੱਕ ਬੇਸ਼ੱਕ ਦੋਸਤੋ ਥੋੜੀ ਜ਼ਿਆਦਾ ਅਗਾਂਹ ਨੂੰ ਆ, ਬਾਕੀ ਜਿਵੇਂ ਜਿਵੇਂ ਕਰਮਾਂ ਵਾਲੀ ਬਣੂਗੀ 2, 4, 5 ਦਿਨਾਂ ਦੇ ਵਿੱਚ ਬੈਕ ਸਾਈਡ ਨੂੰ ਬਿਲਕੁਲ ਪੱਟਾਂ ਦੇ ਸਾਹਮਣੇ ਵਿਚਕਾਰ ਵੀ ਜਿਹੜਾ ਲੇਵਾ ਹਵਾਨਾ ਬਣਾ ਲਊਗੀ। ਤੇ ਇਹ ਮਨਦੀਪ ਕੀ ਮੁੱਲ ਕੀ ਡਿਮਾਂਡ ਰੱਖੀ ਹੈ ਜੀ ਵੀਰ, ਕੀ ਕਰਦੇ ਆ?
ਸੰਧੂ ਸਾਹਿਬ ਤੁਸੀਂ ਦੱਸੋ ਏਡੀ ਮੱਝ ਦਾ ਕਿੰਨੀ ਡਿਮਾਂਡ ਕਰਨੀ?
ਮੈਂ ਨਾ ਜਿੰਨਾ ਮਰਜ਼ੀ ਕਰ ਲਾ, ਹੈਂ ਮਾਲ ਮੁੱਲ ਆਪਾਂ ਕਰਕੇ ਬਿਲਕੁਲ ਜਾਇਜ਼ ਦੇਣੀ ਹੈ।
ਵੇਖ ਲਓ ਤੁਸੀਂ ਨਿੱਤ ਵੀਡੀਓ ਬਣਾਉਂਦੇ ਜੀ।
ਚਲੋ ਕਰਨ ਕਰਾਉਣ ਨੂੰ ਸਾਰੇ ਭੈਣ ਭਰਾ ਆਪਦੀ ਸਮਝ ਨਾਲ ਕਰਦੇ ਆ।
ਮੁੱਲ ਸੰਧੂ ਸਾਹਿਬ ਜਿੰਨਾ ਮਰਜ਼ੀ ਕਰਾਈ ਜਾਓ, ਇੱਕ 20 ਕਰਾਈ ਜਾਓ, 30 ਕਰਾਈ ਜਾਓ, ਦੱਸੋ ਕਿੱਥੇ ਦੇ ਦਈਏ?
ਆ ਜਾਇਜ਼ ਕਰਕੇ ਦੇ ਦੇ ਮਨਦੀਪ, ਤੂੰ ਕੋਈ ਖਿਡਾਰੀ ਬੰਦਾ, ਮੈਂ ਨਾ ਵੀ ਜੈਸ ਨੂੰ ਇੱਕ ਵਾਰ ਤੂੰ ਦੱਸ ਦੇ, ਬਾਕੀ ਜਿੱਥੋਂ ਤੱਕ ਮੇਰਾ ਹੋਇਆ ਮੈਂ ਕਰ ਦੇਣਾ।
ਤੁਸੀਂ ਦੱਸੋ, ਕਰਾ ਲਓ ਛੋਟ ਕਿੰਨੀ ਕਰਾਉਂਦੇ ਹੋ? ਇੱਕ 13 ਦੀ ਮੱਝ ਦੇ ਦਈਏ।
ਇੱਕ 13 ਦੀ
ਹਾਂਜੀ,
ਬਲਦੇਵ ਸਿੰਘ, ਲਾ ਦੇ ਜ਼ੋਰ ਤੂੰ ਵੀ ਅੱਜ।
ਹੋਰ ਛੱਡ ਦੋ ਤਿੰਨ।
ਤਿੰਨ 10 ਹੀ ਹੋ ਗਿਆ ਫਿਰ ਤੇ।
ਆਹੋ। ਇੱਕ ਪੰਜ ਦੀ ਜਾਣ ਦੋ।
ਇੱਕ ਪੰਜ ਦੀ।
ਜਾਣ ਦੋ।
ਸੰਧੂ ਸਾਹਿਬ, ਜੋ ਕਹਿਤਾ ਇਹਨੇ ਵੀਰ ਨੇ।
ਓਕੇ ਰਿਪੋਰਟ ਹੈ ਜੀ।
Okay okay.
ਨਹੀਂ, ਮੱਝ ਵੀ ਚੰਗੀ ਹੈ। ਚਲੋ ਲਓ ਵੀ, 1 ਲੱਖ 5 ਦੀ ਮਨਦੀਪ ਆਂਦਾ ਵੀ ਇਹ ਮੱਝ ਦੇਣੀ ਆਪਾਂ। ਬਾਕੀ ਮੇਰੇ ਭਰਾਵੋ, ਸਾਰੇ ਪਾਸੇ ਪੂਰੀ ਆ, ਵਜਨ ਲੋਡ ਕਰਮ ਵਾਲੀ ਨੂੰ ਚੰਗਾ ਲੱਗਾ। ਚਲੋ ਹਰੇਕ ਚੀਜ਼ ਨੂੰ ਮੁੱਖ ਰੱਖ ਕੇ ਜਿਹੜਾ ਮੁੱਲ ਤੈਅ ਕੀਤਾ ਜਾਂਦਾ ਪਸ਼ੂ ਦਾ। ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਆਪਾਂ ਨਿਗਾਹ ਦੇ ਵਿੱਚੋਂ ਕਢਾ ਦਈਏ। ਆਹ ਦੇਖੋ।
ਸੰਧੂ ਸਾਹਿਬ, ਭਾਲਿਆ ਉਦਾਂ ਭਾਲਦਾ ਕਰਕੇ ਬਾਈ ਥੋੜੀ ਜੀ ਲੱਗਦੀ ਨਜ਼ਰ ਆਉਂਦੀ ਆ, ਕੋਈ ਪ੍ਰੋਬਲਮ ਨਹੀਂ ਹੈਗੀ ਮੈਂ।
ਹਾਂ, ਠੀਕ ਆ। ਲਓ ਵੀ, ਠੀਕ ਆ ਜੀ। ਮਾੜਾ ਥਣ ਦੇ ਉੱਪਰ ਹੀ ਤੁਹਾਨੂੰ ਮਾੜਾ ਭਲੂਣ ਜਿਹੜੀ ਨਜ਼ਰ ਦਿਖਾਈ ਦਊਗੀ ਮਗਰਲੇ।
ਹਾਂਜੀ ਹੁਣ, ਹਾਂਜੀ ਹਾਂਜੀ।
ਲਓ ਵੀ, ਠੀਕ ਆ ਜੀ, 1,05,000 ਦੀ ਇਹ ਅੱਜ ਤੁਹਾਨੂੰ ਮੱਝ ਮਿਲ ਜੂਗੀ।
ਹਾਂ ਨਾ ਜੇ ਸੰਧੂ ਸਾਹਿਬ, ਇਹ 'ਚ ਹੁਣ ਛੋਟ ਹੀ ਹੋਣੀ ਜੇ।
ਠੀਕ ਆ ਬਾਈ, ਓਕੇ।
ਹਾਂ,
ਸੋ ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਇੱਕ ਝੋਟੀ ਖੜੀ ਆ। ਮਨਦੀਪ, ਇਹਦਾ ਕੀ ਬਾਇਓ ਡਾਟਾ ਵੀਰ?
ਇਹ ਸੰਧੂ ਸਾਹਿਬ ਦੂਜਾ ਸੂਆ ਜੇ।
ਆ
ਇਹ ਪਿਛਲੇ ਸੂਏ ਨੇ 13 ਕਿਲੋ ਚਵਾਇਆ ਦੁੱਧ ਜੀ।
ਠੀਕ ਆ ਜੀ,
ਅੱਗੋਂ ਤੁਸੀਂ ਆਪੇ ਹਿਸਾਬ ਲਾ ਲਓ ਦੂਜਾ ਸੂਆ ਹੁਣ ਕਿੱਥੇ ਚਵਾਊਗੀ।
ਠੀਕ ਆ ਜੀ। ਲਓ ਵੀ, ਪਲੂਣ ਵੀਰਾਂ ਦਾ ਵੀ 13 ਕਿਲੋ ਦੁੱਧ ਚਵਾਇਆ।
ਬਾਕੀ ਲੇਵੇ ਤੋਂ ਜੱਜਮੈਂਟ ਹੋਈ ਜਾਣੀ ਹੈ ਜੀ।
ਹਾਂ, ਝੋਟੀ ਦੂਜਾ ਸੂਆ ਇਸ ਵਾਰ ਸੂਣ ਵਾਲੀ ਆ। ਬਾਕੀ ਸੋਹਣਾ ਪਿੱਠ ਪੁੜਾ ਕਰਮ ਵਾਲੀ ਦਾ, ਠੀਕ ਆ ਜੀ। ਉੱਤੋਂ ਪੂਰੀ ਤੁਸੀਂ ਵੇਖੋਗੇ ਗੁਲਾਈ ਦੇ ਵਿੱਚ ਆ, ਰਾਜੀ ਆ।
ਸਿੰਘਾਂ
ਹਜੇ ਵੀ ਦਿਨ ਲੈ ਜੂ 5-6 ਹੈ ਨਾ, 5-4 ਦਿਨ ਤਾਂ ਬੰਨੇ ਹਲੇ ਆ।
ਲੈ ਜੂ ਜੀ, ਲੈ ਜੂ। ਹਾਂਜੀ ਹਾਂਜੀ, ਪੱਕੇ ਜੀ, ਵੱਧ ਵੀ ਲੈ ਸਕਦੀ ਆ, 5 ਦਿਨ ਤੇ ਪੱਕੇ ਖੜੂਗੀ ਖੜੂਗੀ।
ਹਾਂ ਹਾਂ, ਬਿਲਕੁਲ। ਲਓ ਜੀ, ਬਾਕੀ ਲੇਵੇ ਦੀ ਸਫਾਈ ਆ ਪੂਰੀ, ਹਵਾਨੇ ਦੀ ਸਾਫ ਸੁਥਰੀ ਆ, ਠੀਕ ਆ ਜੀ। ਦੂਜਾ ਸੂਆ, ਸਿੰਗ ਇਧਰੋਂ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਆ, ਅੱਖਾਂ ਬਿੱਲੀਆਂ ਨੇ, ਠੀਕ ਆ ਜੀ। ਸੋ ਕਿਤੇ ਨਾ ਕਿਤੇ ਜਿਵੇਂ ਆਪਾਂ ਨੀਲੀ ਦੇ ਵਿੱਚ ਕਰਾਸ ਮੰਨ ਸਕਦੇ ਆ ਕੋਈ ਜਾਨਵਰ ਆ, ਠੀਕ ਆ ਜੀ। ਸੋ
ਠੰਡੀ ਧੀਰੀ ਇਹ ਵੀ ਬਹੁਤ ਜੇ ਸੰਧੂ ਸਾਹਿਬ। ਇਹ ਡੰਗਰਾਂ ਜੋ ਆਈ ਉਹਦਾ ਕਰਕੇ ਥੋੜਾ ਕਰਦੀ ਹੈ ਕਿ ਨਾ ਧਲਿਆਰਾ ਪਾਤਾ ਇਹਨਾਂ ਨੇ, ਧਲਿਆਰੇ ਦੀ ਡੰਗਰ ਔਲ ਮਨਾਉਂਦਾ।
ਹਾਂ ਹਾਂ,
ਜੱਗੇ ਲੰਬੀ ਕਰਦੀ ਪਰੇ ਨੂੰ,
ਬਿਲਕੁਲ ਲੰਮੀ, ਹਾਂ ਲੰਮੀ ਤੋਰ ਦਿਓ, ਕੋਈ ਨਹੀਂ। ਲਓ ਜੀ, ਕਈ ਵਾਰ ਨਾਰਮਲ ਘਰਾਂ ਦੇ ਵਿੱਚੋਂ ਪਸ਼ੂ ਨਿਕਲਦੇ ਆ, ਸੰਗਲਾਂ ਦੇ ਵਿੱਚ ਹੁੰਦੇ ਆ। ਅੱਗੇ ਆ ਕੇ ਜਦੋਂ ਆਪਾਂ ਵਪਾਰ ਲੈਣ ਦੇ ਵਿੱਚ ਥੋੜਾ ਮੋਹਰੀ ਜਾਂ ਧਲਿਆਰਾ ਪਾ ਦਿੰਦੇ ਆ, ਉਹਦੇ ਕਰਕੇ ਥੋੜੀ ਜਿਹੀ ਪਸ਼ੂ ਹਲਕਤ ਮਨਾਉਂਦੇ ਆ ਕਈ ਵਾਰ, ਠੀਕ ਆ ਜੀ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਘਰੋਂ ਜਦੋਂ ਆਪਾਂ ਕਿਤੋਂ ਵੀ ਆਪ ਸੰਗਲ ਲਾ ਕੇ ਕਿਤੇ ਧਲਿਆਰੀ ਪਾ ਦਈਏ ਤਾਂ 2 ਦਿਨ ਪਸ਼ੂ ਚੰਗੀ ਤਰ੍ਹਾਂ ਪੱਠੇ ਨਹੀਂ ਖਾਂਦਾ ਹੈਗਾ। ਲਿਓ ਵੀਰੇ, ਕਰੋ ਚੈੱਕ, ਠੀਕ ਆ ਜੀ। ਸੋ ਝੋਟੀ ਦੋਸਤੋ ਹਜੇ ਸੌਖੀ ਆ ਵੈਸੇ, ਚਲੋ ਆਰਾਮ ਨਾਲ ਲੱਗਦਾ ਵੀ ਕੋਈ 2 4 4 5 ਦਿਨ ਹਜੇ ਕੱਢ ਸਕਦੀ ਆ। ਤੇ ਜੇਕਰ 2 4 5 ਦਿਨ ਕੱਢ ਗਈ, ਠੀਕ ਆ ਜੀ, ਉਮੀਦ ਆਪਾਂ ਕਰ ਸਕਦੇ ਆ ਵੀ ਥੱਲੇ ਹੋਰ ਵੀ ਚੰਗੀ ਤਿਆਰ ਹੋ ਜਾਊਗੀ। ਲਓ ਜੀ, ਠੀਕ ਆ। ਸੋ ਚੰਗੀ ਖਰੀ ਝੋਟੀ ਆ, ਠੀਕ ਆ ਜੀ। ਬਾਕੀ ਚਲੋ ਨਵਾਂ ਅੰਗ ਆ, ਠੀਕ ਆ।
ਬਿਲਕੁਲ ਸਾਫ ਸੁਥਰੀ।
ਇੱਧਰ ਬਹਿਣੀ ਵਾਲੇ ਪਾਸੇ ਤੁਸੀਂ ਮਾਰ ਲਓ ਝਾਤ ਇੱਕ ਵਾਰੀ। ਆ ਲੈ ਜਾਓ ਜੀ, ਲੈ ਜਾਓ।
ਲੈ ਵੀ, ਲੈ ਵੀ ਮਨਦੀਪ ਸਿੰਘ, ਇਹਦਾ ਮੁੱਲ ਕੀ ਡਿਮਾਂਡ ਰੱਖੀ ਫਿਰ?
ਸੰਧੂ ਸਾਹਿਬ, ਤੁਹਾਨੂੰ ਪਤਾ ਹੀ ਆ ਕੀ ਰੇਟ ਚੱਲਣ ਦਾ ਬਾਹਰ ਦੇ।
ਹਾਂ।
ਤੇ ਮੰਗਣ ਨੂੰ ਇਹਦਾ ਵੀ 1.30 ਮੰਗ ਰਹੇ ਆ ਜੀ।
ਆ ਇੱਕ 30 ਮੰਗਦੇ ਜੇ।
ਤੁਸੀਂ ਦੱਸੋ ਕਿੱਥੇ ਦੇ ਦਈਏ ਵੀ? ਹਾਂਜੀ, ਝੋਟੀ ਵੇਖੋ, ਬਹੁਤ ਖਰੀ, ਠੰਡੀ ਬੜੀ ਏ।
ਹਾਂ ਹਾਂ, ਲਓ ਵੀ, ਇਹ ਡਿਮਾਂਡ ਦਾ ਇੱਕ 30 35 ਕੁਛ ਵੀ ਕਰੀਏ, ਆਪਾਂ ਲੈਣ ਦੇਣ ਵਾਲੀ ਗੱਲ ਕਰੀਏ।
ਕਰਮਾਂ ਵਾਲੀ ਕਿਤੇ ਹਿਲਦੀ ਨਹੀਂ ਤੇ। ਬਹੁਤ ਖਰੀ ਝੋਟੀ। ਇੱਧਰ ਵੇਖੋ ਸੰਧੂ ਸਾਹਿਬ, ਨਹੀਂ ਤੇ ਡੰਗਰ ਲਾਗੇ ਨਹੀਂ ਲੱਗਣ ਦਿੰਦੇ ਜੀ।
ਹਾਂ, ਨਹੀਂ ਤੇਰੀ ਤੇਰੀ ਇਸੀ ਹਿਸਰਾ ਤੇ ਕਰਮ ਵਾਲੀ ਵੜਾ ਵਰਗਾ ਸੁਭਾਅ ਕਰਮ ਵਾਲੀ ਦਾ।
ਵੇਖੋ, ਚੈੱਕ ਕਰੋ। ਵੈੜਾਂ ਵਰਗਾ, ਵੈੜਾਂ ਵਰਗਾ। ਮੱਝ ਵੀ ਐਵੇਂ, ਇਹ ਵੀ ਐਵੇਂ ਕਰਮਾਂ ਵਾਲੀ ਆ।
ਆਹ ਵੇਖੋ, ਇੱਧਰ ਵੇਖੋ, ਵੇਖੋ, ਠੀਕ ਆ ਜੀ।
ਵੇਖੋ,
ਉਹ ਮਿਲਕ ਨਾੜ ਕਾਫੀ ਮੋਟੀ, ਦੋ ਪਾਸੇ ਵੇਖੋਗੇ। ਆਹ ਜਿਹੜਾ ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਦਿਖਾ ਰਹੇ ਆ, ਠੰਡੀ ਮਿੱਠੀ ਸੀਲ ਸਾਊ ਆ, ਠੀਕ ਆ।
ਵੇਖੋ ਜੀ,
ਉਹਦਾ ਵੀ ਝੋਟੀ ਕਾਹਲੀ ਕੁੜੀ ਨਹੀਂ ਪੈਂਦੀ ਕਿਸੇ ਰਕਮ ਦੀ।
ਇੰਨੀਆਂ ਨਰਮੀਆਂ ਲੱਭਦੀਆਂ ਦੂਜੇ ਸੂਏ ਵਾਲੀਆਂ। ਵੇਖੋ, ਕਰੋ ਚੈੱਕ।
ਹਾਂ, ਬਿਲਕੁਲ ਜੀ, ਬਿਲਕੁਲ। ਨਹੀਂ, ਚੰਗੀ ਹੈ ਝੋਟੀ। ਫਿਰ ਦੱਸੀਏ ਮੁੱਲ ਦਾ ਮਨਦੀਪ ਸਿੰਘ, ਲੈਣ ਦੇਣ।
ਵੇਖੋ ਸੰਧੂ ਸਾਹਿਬ, ਦੱਸੋ ਤੁਸੀਂ।
ਮੈਂ ਕਿਹਾ ਤੁਸੀਂ ਦੱਸੋ ਮਾਲਕੋ, ਤੁਹਾਡੀ ਖਰੀਦ ਆ, ਤੁਹਾਡੀ ਵੇਚ ਆ।
ਦੇ ਦਈਏ 1.17 ਦੀ ਦੇ ਦਈਏ।
1.17 ਦੀ ਜਾਇਜ਼ ਜਾਇਜ਼ ਕਰਕੇ ਕਰ ਦਈਏ ਮਾਨਤਾਨ।
ਹਾਂਜੀ, ਹੋਰ 2000 ਛੋਟ ਕਰਾ ਲਓ।
ਸਮਾਂ ਥੋੜਾ ਸਮਾਂ ਮਾਰ ਦੀ ਚੱਲਣ ਡਈ ਹੈ, ਬਾਕੀ ਹੋਰ ਗੱਲ ਕੋਈ ਨਹੀਂ। ਭੈਣ ਭਰਾਵਾਂ ਦਾ ਸੋਚ ਲਈਏ ਉਹਨਾਂ ਦਾ ਵੀ।
ਮੈਂ ਨਾ ਕੋਈ
ਇੱਕ 10 ਦੀ ਜਾਣ ਦੋ ਇੱਕ 10।
ਜੈਸ ਨੂੰ ਇੱਕ 10 ਦੀ,
ਆਹੋ।
1000 ਹੋਰ ਛੋਟ ਮੇਰੇ ਵੱਲੋਂ, 1.9 ਦੀ।
9 ਦੀ,
ਹਾਂ ਨਾ ਜੀ, ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ 1,09,000 ਦੀ ਇਹ ਵੀਰਾਂ ਦਾ ਵੀ ਆਪਾਂ ਝੋਟੀ ਦੇ ਦਿਆਂਗੇ ਅੱਜ। ਝੋਟੀ ਸਾਰੇ ਪਾਸੇ ਤੁਹਾਨੂੰ ਦਿਖਾਈ ਹੈ, ਚੰਗੀ ਹੈ, ਸੀਲ ਸਲਾਗਾ।
ਵੇਖੋ ਕਰਮਾਂ ਵਾਲੀ ਜੀ, ਭਾਵੇਂ ਬੀਬੀਆਂ ਚੋਈ ਜਾਣ, ਕੋਈ ਇਹ ਥੋੜਾ ਵੀ ਹਜੂ ਕਰਮਾਂ ਵਾਲੀ ਕਰੇ।
ਹਾਂ ਹਾਂ, ਨਹੀਂ ਕੋਈ ਗੱਲ ਹੀ ਕੋਈ ਨਹੀਂ ਤੇ।
ਲਓ ਜੀ, ਚੈੱਕ ਕਰੋ,
ਹਾਂ
ਨਹੀਂ ਤੇ ਥਣਾਂ ਨੂੰ ਹੱਥ ਨਹੀਂ ਲਾਉਣ ਦਿੰਦੀਆਂ।
ਹਾਂ, ਬਿਲਕੁਲ ਜੀ, ਬਿਲਕੁਲ।
ਵੇਖੋ ਕਰਮਾਂ ਵਾਲੀ ਜਿਵੇਂ ਹੈ, ਬਹੁਤ ਜ਼ਿਆਦਾ ਮਿੱਠੀ ਹੈ।
ਪੂਰੀ ਮਿੱਠੀ ਝੋਟੀ ਆ। ਲਓ ਵੀ 1,09,000 ਦੀ ਇਹ ਝੋਟੀ ਅੱਜ ਮਿਲੂਗੀ ਤੁਹਾਨੂੰ।
ਦੋਨੇ ਮੱਝਾਂ ਹੀ ਬਹੁਤ ਸਾਫ ਸੁਥਰੀਆਂ ਜੀ।
ਹਾਂ, ਸੋ ਪਸ਼ੂ ਦੋਨੋਂ ਚੰਗੇ ਆ। ਇੱਕ ਇਧਰ ਤੁਹਾਨੂੰ ਦਿਖਾ ਦਿੱਤੀ ਆ ਪਹਿਲੇ ਨੰਬਰ ਤੇ, ਪੂਰੇ ਵੱਡੇ ਢਾਂਚੇ ਦੀ ਇਹ ਵੀ ਮੱਝ ਬੜੇ ਜਾਇਜ਼ ਮੁੱਲ ਦੇ ਵਿੱਚ ਆ, ਠੀਕ ਆ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰ
ਕਰਮਾਂ ਵਾਲੀ ਇਹ ਵੀ ਬਹੁਤ ਠੰਡੀ ਜੇ, ਬਸ ਉਹ ਨਾ ਆਪਾਂ ਨੂੰ ਬਾਹਰ ਖੜੀ ਕਰਕੇ ਕਰਦੀ।
ਆ।
ਵੇਖੋ ਇਹਦੇ ਵੱਲ ਵੀ,
ਹਾਂ, ਨਹੀਂ ਨਹੀਂ, ਯਾਰ ਤਾਂ ਬੰਨਾ ਕੋਈ ਨਹੀਂ
ਅਸੀਂ ਉਦਾਂ ਹੀ ਬਹਿ ਕੇ ਤਿੱਪੀ ਜੇ ਇੱਥੇ ਘਰੇ ਨਾ, ਵੀਡੀਓ ਦਾ ਕਰਕੇ ਡਰਦੀ ਆ, ਬਸ ਵੀਡੀਓ ਦਾ ਕਰਕੇ, ਹੋਰ ਕੋਈ ਚੱਕਰ ਨਹੀਂ।
ਆ।
ਕਰਮਾਂ ਵਾਲੀ ਇਹ ਬਹੁਤ ਜ਼ਿਆਦਾ ਠੰਡੀ ਆ ਇਹ।
ਹਾਂ ਹਾਂ, ਲੈ ਵੀ ਇਹ ਤੋਂ ਬਾਅਦ ਚਲੋ ਹੋਰ ਤਸੱਲੀਆਂ ਕੀ ਕਰਾਉਣੀਆਂ, ਠੀਕ ਆ।
ਵੇਖ ਲਓ ਜੀ, ਵੇਖ ਲਓ, ਬਸ
ਜਿੱਦਾਂ ਮਰਜ਼ੀ ਰੱਸਾ ਸੰਗਲ ਲਾ ਦੋ ਤਾਂ ਨਹੀਂ ਹਿਲਦੀ।
ਰੱਸੇ ਸੰਗਲ ਦੀ ਇਹਨੂੰ ਕੋਈ ਪਰਵਾਹ ਨਹੀਂ, ਭਾਵੇਂ ਇਹਨੂੰ ਖੁੱਲੀ ਛੱਡ ਦੋ।
ਬਿਲਕੁਲ। ਲੈ ਵੀ ਮਨਦੀਪ, ਇਹ ਅੱਜ ਦੋਨੋਂ ਮੱਝਾਂ ਆਪਣੇ ਕੋਲੇ ਵਿਕਾਊ ਆ ਭਰਾ, ਤੇ ਨੰਬਰ ਇੱਕ ਆਪਣੇ ਕਰ ਦਿਓ ਸਾਂਝੇ।
ਹਾਂਜੀ ਵੀਰ ਜੀ, 8437842935।
ਠੀਕ ਹੈ ਜੀ।
ਹਾਂਜੀ, ਬਲਦੇਵ ਦਾ ਬੋਲਿਓ।
ਇੱਕੋ ਨੰਬਰ ਤੇ ਬਲਦੇਵ ਦਾ ਵੀ ਲਾਉਣਾ
81948 ਤੇ 65856 ਜੀ।
ਆ। ਫੇਰ ਬੋਲਦੇ ਬਲਦੇਵ ਸਿੰਘ ਆ।
81948 65856।
ਠੀਕ ਹੈ ਜੀ। ਲਓ ਵੀ ਇਹ ਦੋਵੇਂ ਨੰਬਰ ਸਕਰੀਨ ਦੇ ਉੱਤੇ ਚੱਲਣ ਡਏ ਨੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਦੋਸਤੋ ਇਹ ਦੋ ਤੁਹਾਨੂੰ ਮੱਝਾਂ ਝੋਟੀਆਂ ਦਿਖਾਉਣੀਆਂ ਸੀ। ਪਿੰਡ ਬੂਹ ਆ ਗਿਆ, ਬਿਲਕੁਲ ਨਜ਼ਦੀਕ ਹਰੀਕੇ ਪੱਤਣ, ਸਿਰਫ ਕੋਈ ਅੱਧਾ ਕਿਲੋਮੀਟਰ ਕਿਲੋਮੀਟਰ ਨਾਲ ਹੀ ਲੱਗਦਾ ਹਰੀਕੇ ਪੱਤਣ ਦੇ ਪਿੰਡ ਬੂਹ।
ਬਾਕੀ ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ, ਆਪਣੀ ਪੁੱਛਗਿੱਛ ਕਰਕੇ ਤੁਸੀਂ ਨਵੇਂ ਮਾਲ ਦੀ ਜਾਣਕਾਰੀ ਲੈਂਦੇ ਰਿਹਾ ਕਰੋ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।